ਪੁਰਅਮਨ ਅੱਜ ਬੰਦ ਕੀਤਾ ਤੇ ਪੁਰਅਮਨ ਹੀ ਰੱਖਣਾ। ਕੋਈ ਇਹ ਨਾ ਕਹੇ ਜੀ, ਮੇਰੀ ਆਪਣੀ ਰਾਏ ਹੈ। ਬੇਨਤੀ ਹੈ, ਕੋਈ ਸਾਥੀ ਆਪਣੇ ਤਿੰਨ ਸਾਥੀ ਚੁਣ ਕੇ ਉੱਥੇ ਬਿਠਾ ਦਿਓ।
ਤੇ ਮੰਗਤ ਸਿੰਘ ਸੈਣੀ ਆ ਜਾਣਾ ਉਹਨਾਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਜਿਸ ਵੇਲੇ ਇਲੈਕਸ਼ਨ ਅਨਾਉਂਸ ਹੋ ਗਿਆ, ਇਹਨਾਂ ਬੇਬਸ ਹੋ ਜਾਣਾ, ਇਹਦੀ ਸਾਰੀਆਂ ਪਾਵਰਾਂ ਚਲੀਆਂ ਜਾਣੀਆਂ ਨੇ। ਅੱਗੇ ਆਪੋਜੀਸ਼ਨ ਦੀ ਸਰਕਾਰ ਹੈ, ਆਰਐਸਐਸ ਦੀ ਨਹੀਂ ਹੈ। ਤੋ ਇੱਕ ਐਸਾ
ਕੁਛ ਨਹੀਂ ਕਰਨਾ।
ਮੁਰਦਾਬਾਦ। ਖੱਟਰ ਸਰਕਾਰ
ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ।
ਹੈਂ? ਉਹ ਪਾਣੀ ਸਾਡੇ ਮਾਨਯੋਗ ਪਹੁੰਚੇ ਨੇ, ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾਂਦਾ। ਜਿਹੜੇ ਸ਼ੈਲੋਆਂ ਦੇ ਵਿੱਚ ਅਨਾਜ
ਉਹ ਕਿਸਾਨ ਹੀ ਰਕਬੇ ਰਕਬਾ
ਇਹ ਨਾਰੇ ਲਾਉਣੇ ਆ। ਹਰਿਆਣਾ ਸਰਕਾਰ ਮੁਰਦਾਬਾਦ। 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 ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ, ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਹਰਿਆਣਾ ਸਰਕਾਰ ਮੁਰਦਾਬਾਦ।
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਰਿਆਣਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੋਰ ਮੇਰੇ ਕਿਸਾਨ ਵੀਰੋ,
ਬੀਜੇਪੀ ਹਟਾਓ, ਬੀਜੇਪੀ ਹਟਾਓ, ਬੀਜੇਪੀ ਹਟਾਓ। ਸਰਕਾਰ ਮੁਰਦਾਬਾਦ। ਤੇ ਧੌਣ ਤੇ ਗੋਡਾ ਰੱਖ ਦਿਆਂਗੇ।
ਸਾਰੇ ਤੁਸੀਂ ਮੇਰੇ ਭਰਾ ਕਿਸਾਨ ਔਰ ਬਾਕੀਆਂ ਦਾ welcome ਹੈ। ਗੱਲ ਇਹ ਹੈ, ਦੇਸ਼ ਨੂੰ ਯਾਦ ਕਰਾਇਆ, ਅੱਜ ਉਹ ਲੱਗ ਰਿਹਾ ਹੈ, ਸੱਤਾ ਆਈ ਹੈ, ਉਹ ਸੱਤਾ ਦਾ ਬੜੇ ਤਗੜੇ ਹੋ ਕੇ ਕਿਸਾਨ, ਦੇਸ਼ ਦੇ ਜਿੰਨੇ ਨਾਗਰਿਕ ਹੋ।
ਹਾਂਜੀ ਜੋਗਿੰਦਰਪਾਲ ਜੀ, ਤੁਸੀਂ ਵੀ ਅੱਜ ਜਿਹੜਾ ਇਹਨਾਂ ਦੇ ਧਰਨੇ ਦੇ ਵਿੱਚ ਕਿਸਾਨਾਂ ਦੇ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੀ ਕੇਂਦਰ ਸਰਕਾਰ ਦੇ ਖਿਲਾਫ?
ਦੇਖੋ, ਪਹਿਲੀ ਗੱਲ ਤੇ ਇਹ ਹੈ, ਤੁਹਾਡੇ ਦਿਮਾਗ 'ਚ ਇਹ ਗੱਲ ਹੈ ਵੀ ਜੋਗਿੰਦਰਪਾਲ ਵਿਧਾਇਕ ਰਹਿ ਚੁੱਕਿਆ, ਸਾਬਕਾ ਵਿਧਾਇਕ। ਬੇਸਿਕਲੀ ਵਿਧਾਇਕ ਸੀ, ਪਰ ਮੈਂ ਵਿਧਾਇਕ ਨਹੀਂ, ਮੈਂ ਕਿਸਾਨ ਹਾਂ। ਸਭ ਤੋਂ ਪਹਿਲੇ ਮੈਂ ਕਿਸਾਨ ਹਾਂ। ਜਦੋਂ ਕਿਸਾਨ ਦੇ ਉੱਤੇ ਕੋਈ ਆਂਚ ਆਏਗੀ ਤੇ ਫਿਰ ਤੇ ਬਰਦਾਸ਼ਤ ਨਹੀਂ ਕੀਤਾ ਜਾਣਾ। ਬਹੁਤ ਅਫਸੋਸਨਾਕ ਗੱਲ ਕਹਿਣੀ ਪੈ ਰਹੀ ਹੈ। ਟੀਵੀ ਦੇਖੋ, ਅਖਬਾਰ ਦੇਖੋ, ਮੋਦੀ ਗਰੰਟੀ, ਮੋਦੀ ਗਰੰਟੀ, ਮੋਦੀ ਹੈ ਤਾਂ ਗਰੰਟੀ ਹੈ। ਅੱਜ 3 ਸਾਲ ਪਹਿਲੇ ਮੋਦੀ ਸਾਹਿਬ ਨੇ ਇੱਕ ਅੰਨਦਾਤਾ ਨਾਲ ਗਰੰਟੀ ਕੀਤੀ ਸੀ, ਜਿਹੜੇ ਤਿੰਨ ਕਾਲੇ ਕਾਨੂੰਨ ਲੈ ਕੇ ਬੀਜੇਪੀ ਦੀ ਸਰਕਾਰ ਆਈ ਸੀ, ਉਹ ਕਿਸਾਨਾਂ ਨੇ 3 ਸਾਲ ਪਹਿਲੇ ਸੰਘਰਸ਼ ਕੀਤਾ, ਜਿਹਦੇ ਵਿੱਚ ਘੱਟੋ ਘੱਟ 700-800, 1000 ਬੰਦੇ ਦੀ ਸ਼ਹਾਦਤ ਵੀ ਹੋ ਗਈ। ਔਰ ਉਹਦੇ ਵਿੱਚ ਇਹਨਾਂ ਦੇ ਮੰਤਰੀ, ਉਹਦੇ ਵਿੱਚ ਮੋਦੀ ਸਾਹਿਬ ਮੰਨੇ ਵੀ ਅਸੀਂ ਇਹ ਕਾਲੇ ਕਾਨੂੰਨ ਤਿੰਨੇ ਵਾਪਸ ਕਰਾਂਗੇ। ਔਰ ਅੱਜ 3 ਸਾਲ ਹੋ ਗਿਆ, ਕੋਈ ਕਾਨੂੰਨ ਵਾਪਸ ਨਹੀਂ ਕੀਤੇ ਗਏ। ਹੁਣ ਕਿਸਾਨਾਂ ਦੇ ਸਿਰ ਤੋਂ ਪਾਣੀ ਲੰਘ ਗਿਆ। ਕਿਸਾਨ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਜਾ ਰਹੇ ਸੀ। ਤੁਸੀਂ ਸਾਰੇ ਜਾਣਦੇ ਹੋ, ਚਾਹੇ ਕੋਈ ਸੱਤਾਧਾਰੀ ਪਾਰਟੀ ਹੁੰਦੀ ਹੈ, ਚਾਹੇ ਕੋਈ ਵਿਪਕਸ਼ਧਾਰੀ ਪਾਰਟੀ ਹੁੰਦੀ ਹੈ, ਉਹਨੇ ਕੋਈ ਪ੍ਰਦਰਸ਼ਨ ਕਰਨਾ ਹੁੰਦਾ, ਉਹਨੇ ਕੋਈ ਐਜੀਟੇਸ਼ਨ ਕਰਨੀ ਹੁੰਦੀ ਹੈ, ਤੇ ਉਹ ਦਿੱਲੀ ਜਾ ਕੇ ਜੰਤਰ ਮੰਤਰ ਦੇ ਉੱਤੇ, ਬਹੁਤ ਵੱਡੀ ਗਰਾਊਂਡ ਹੈ, ਉੱਥੇ ਜਾ ਕੇ ਆਪਣਾ ਜੰਤਰ ਮੰਤਰ ਤੇ ਧਰਨਾ ਪ੍ਰਦਰਸ਼ਨ ਕਰਦੇ ਆ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਜਦੋਂ ਪੰਜਾਬ ਦੇ ਕਿਸਾਨ ਉਹ ਦਿੱਲੀ ਕੂਚ ਕਰ ਰਹੇ ਆ ਤੇ ਇਹਨਾਂ ਨੇ ਸ਼ੰਭੂ ਬੈਰੀਅਰ ਦੇ ਉੱਤੇ ਜਾ ਕੇ ਕਿਸਾਨਾਂ ਨੂੰ ਰੋਕ ਲਿਆ। ਵੱਡੀਆਂ ਵੱਡੀਆਂ ਇਹਨਾਂ ਉਹ ਉੱਥੇ ਬੈਰੀਕੇਡ ਲਗਾਤੇ ਆ। ਮੈਂ ਪੁੱਛਣਾ ਚਾਹੁੰਦਾ, ਕਿਆ ਦਿੱਲੀ, ਕਿਆ ਹਰਿਆਣਾ ਇਹ ਦੇਸ਼ ਦਾ ਅੰਗ ਨਹੀਂ? ਜਿਹੜੇ ਕਿਸਾਨ ਆ ਦੇਸ਼ ਦੇ, ਕਿਆ ਇਹ ਆਪਣੀ ਮੰਗ ਲਈ ਦਿੱਲੀ ਨਹੀਂ ਜਾ ਸਕਦੇ? ਸੋ ਮੈਂ ਕਹਿਣਾ ਚਾਹੁੰਦਾ ਕਿ ਮੋਦੀ ਸਾਹਿਬ, ਗਰੰਟੀਆਂ ਤੁਹਾਡੀਆਂ ਕਿੱਥੇ ਗਈਆਂ?
ਅੱਜ ਤੁਸੀਂ ਸਾਰੀਆਂ ਗੱਲਾਂ ਦੀ ਗਰੰਟੀਆਂ ਦਿੰਦੇ ਤੇ ਕਿਸਾਨਾਂ ਨੂੰ ਕਿਉਂ ਨਹੀਂ ਗਰੰਟੀ ਦੇ ਰਹੇ? ਇਹ ਜੋ ਹਾਲਾਤ ਚੱਲ ਰਹੇ ਹੈ ਦੇਸ਼ ਦੇ ਵਿੱਚ, ਜਿਹੜਾ ਲੋਕਤੰਤਰ ਹੈ ਉਹਦੀ ਹੱਤਿਆ ਕੀਤੀ ਜਾ ਰਹੀ ਹੈ। ਤੇ ਮੈਂ ਸਾਰੇ ਹੀ ਕਿਸਾਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਸਾਰੀਆਂ ਹੀ ਜਥੇਬੰਦੀਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਨੌਜਵਾਨ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਲੋਕਾਂ ਨੂੰ ਅਪੀਲ ਕਰਦਾ, ਇਹ ਘੜੀ ਹੈ, ਸਾਰੇ ਮੁਸ਼ਕਲ 'ਚ ਇਕੱਠੇ ਹੋਵੋ, ਕਿਸਾਨਾਂ ਦਾ ਸਾਥ ਦਿਓ ਔਰ ਤਗੜੇ ਹੋ ਕੇ ਇਹ ਬਿਮਾਰੀ ਤੋਂ ਨਿਜਾਤ ਮਿਲੇ ਔਰ ਦੇਸ਼ ਔਰ ਸੂਬਾ ਸਾਡਾ ਤਾਂ ਹੀ ਤਰੱਕੀ ਕਰੇਗਾ। ਤੁਹਾਡੇ ਚੈਨਲ ਨਾਲ ਮੈਂ ਗੱਲ ਕਹਿਣਾ ਚਾਹੁੰਦਾ, ਸਾਡੇ ਦੇਸ਼ ਦਾ ਦੂਸਰਾ ਪ੍ਰਧਾਨ ਮੰਤਰੀ ਬਣਿਆ ਸੀ ਲਾਲ ਬਹਾਦਰ ਸ਼ਾਸਤਰੀ। ਲਾਲ ਬਹਾਦਰ ਸ਼ਾਸਤਰੀ ਦਾ ਨਾਅਰਾ ਸੀ ਜੈ ਜਵਾਨ ਜੈ ਕਿਸਾਨ। ਅੱਜ ਬੀਜੇਪੀ ਦੀ ਸਰਕਾਰ, ਮੋਦੀ ਦੀ ਸਰਕਾਰ ਨੇ ਜਵਾਨ ਤੇ ਕਿਸਾਨ ਆਹਮਣੇ ਸਾਹਮਣੇ ਲੜਾਈ ਲਈ ਇਕੱਠਾ ਕਰ ਦਿੱਤਾ। ਸ਼ੰਭੂ ਬੈਰੀਅਲ ਦੇ ਉੱਤੇ ਬੜੇ ਅਫਸੋਸ ਨਾਲ ਗੱਲ ਕਹਿਣੇ ਪੈਂਦੀ ਪਈ ਹੈ, ਪੰਜਾਬ ਸਰਕਾਰ ਦੇ ਉੱਤੇ ਵੀ ਬੜੀ ਬੇਇੱਜ਼ਤੀ ਵਾਲੀ ਗੱਲ ਹੈ ਵੀ ਹਰਿਆਣਾ ਸਰਕਾਰ ਜਿਹੜਾ ਹੈ ਸਾਡੇ ਪੰਜਾਬ ਦੇ ਸ਼ੰਭੂ ਬੈਰੀਅਲ ਦੇ ਉੱਤੇ ਉਹ ਡਰੋਨ ਨਾਲ ਬੰਬ, ਆਂਸੂ ਗੈਸ ਜਿਹੜੀ ਛੱਡਣ ਡੇ ਹੈ, ਤੇ ਸਾਡੇ ਸੂਬੇ ਦੀ ਬਹੁਤ ਵੱਡੀ ਬੇਇੱਜ਼ਤੀ ਹੈ। ਤੇ ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਕਿਆ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ? ਕਿਆ ਤੁਹਾਡੇ ਕੋਲ ਕੋਈ ਫੋਰਸ ਨਹੀਂ? ਤੁਸੀਂ ਵੀ ਜਾ ਕੇ ਉੱਥੇ ਜਵਾਬ ਦਿਓ ਉਹਨਾਂ ਨੂੰ। ਤੁਸੀਂ ਵੀ, ਤੁਹਾਡੇ ਆਈਏਐਸ ਸੈਕਟਰੀ ਨੇ, ਤੁਸੀਂ ਵੀ ਸੈਕਟਰੀ ਆਪਣੇ ਉੱਥੇ ਭੇਜ ਕੇ ਸੈਂਟਰ ਸਰਕਾਰ ਨਾਲ ਗੱਲ ਕਰੋ, ਹਰਿਆਣਾ ਸਰਕਾਰ ਨਾਲ ਗੱਲ ਕਰੋ। ਜਦੋਂ ਸ਼ਾਂਤਮਈ ਨਾਲ ਅਸੀਂ ਦਿੱਲੀ ਜਾ ਰਹੇ ਹਾਂ ਤੇ ਕਿਉਂ ਤੁਸੀਂ ਦਿੱਲੀ ਜਾਣ ਦੇਣ ਦੇ? ਇਸ ਕਰਕੇ ਮੇਰੀ ਸਾਰੇ ਹੀ ਕਿਸਾਨਾਂ ਅੱਗੇ ਫੇਰ ਭਰਜੋਰ ਅਪੀਲ ਹੈ, ਇਕੱਠੇ ਹੋ ਕੇ ਇਸ ਔਖੀ ਘੜੀ ਦੇ ਵਿੱਚ ਸਾਰੇ ਕਿਸਾਨਾਂ ਦਾ ਸਾਥ ਦਿਓ, ਦੇਸ਼ ਔਰ ਸੂਬਾ ਬਚਾਓ।
ਜਿਹੜਾ ਅੱਜ ਧਰਨਾ ਦਿੱਤਾ ਯਾਰ, ਬੰਦ ਦੀ ਕਾਲ ਵੀ ਸੀਗੀ, ਕੀ ਮੁੱਦੇ ਹੈਗੇ ਨੇ ਜਿਹੜੇ ਲੈ ਕੇ ਤੁਸੀਂ ਤੁਰੇ ਹੋ ਕਿਸਾਨ ਜਿਹੜੇ ਹੈਗੇ ਨੇ?
ਬਹੁਤ ਬਹੁਤ ਸਾਰੇ ਕਿਸਾਨਾਂ ਦਾ thanks ਹੈ। ਜੈ ਹਿੰਦ।
ਇਹ ਵੇਖੋ, ਸਾਡਾ ਕੋਈ ਮਨ ਨਹੀਂ ਗਾ। ਭਾਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹੇ ਦਾ ਸੇਵਾਦਾਰ ਹਾਂ। ਇਹ ਵੇਖੋ, ਸੰਯੁਕਤ ਮੋਰਚਾ ਵਾ, ਕਿਸੇ ਦੇ ਵਿਰੋਧ 'ਚ ਨਹੀਂ। ਵੇਖੋ, ਇਹ ਤੇ ਵੇਖੋ ਸਰਕਾਰਾਂ ਦੀਆਂ ਨੀਤੀਆਂ ਕਰਕੇ ਨਾ, ਵੇਖੋ ਇੱਥੇ ਹਾਈਵੇ ਰੋਡ ਆਏ, ਅੰਮ੍ਰਿਤਸਰ ਨੂੰ ਜਾਂਦਾ, ਕਟਰਾ J&K ਨੂੰ ਜਾਂਦਾ, ਬੰਦ ਕਰਨ ਦਾ ਕੋਈ ਨਹੀਂ। 13 ਤੋਂ ਉੱਥੇ ਜਿਹੜੇ ਬੰਦੇ ਦਿੱਲੀ ਨੂੰ ਜਾਣ ਨੂੰ ਸੈਂਟਰ ਨੇ ਰੋਕੇ ਆ, ਉਹ ਐਡਾ ਐਡਾ ਧੱਕਾ ਨਹੀਂ ਹੋਣਾ ਚਾਹੀਦਾ। ਵੇਖੋ, ਮੰਗਾਂ ਸਾਡੀਆਂ ਜਾਇਜ਼ ਆ। MSP ਜੋ ਪਿਛਲੇ ਕਾਨੂੰਨ ਇਹਨੇ ਮੰਨੇ ਸੀਗੇ, 13 ਮਹੀਨੇ ਲੋਕ ਪਰੇਸ਼ਾਨ ਰਹੇ ਆ ਦਿੱਲੀ, ਉਹ ਇਹਨੇ ਬਿਲਕੁਲ ਥੱਲੇ ਕਰਤੇ ਆ। ਇਹ ਨਹੀਂ ਹੋਣੇ ਚਾਹੀਦੇ। ਮੰਗਾਂ ਤੇ 10 ਆ। ਉਹ ਵੇਖੋ, ਜੇ ਇੱਕ ਬੰਦਾ ਵਾਅਦੇ ਕਰਕੇ, ਉਹ ਪਰਮੇਸ਼ਰ ਵੀ ਨਹੀਂ ਇਹੋ ਜਿਹੇ ਬੰਦੇ ਨੂੰ ਬਖਸ਼ਦਾ ਜਿਹੜਾ ਵਾਅਦਾ ਕਰਕੇ ਮੁੜ ਕੇ ਉਹ ਆ ਕੇ 2 ਮਹੀਨੇ ਬਾਅਦ ਕਹਿੰਦਾ ਵੀ ਮੈਂ ਵਾਅਦੇ ਕੀਤੇ ਨਹੀਂ। ਵੇਖੋ, ਉੱਥੇ ਹਰ ਪਰਮੇਸ਼ਰ ਤੇ ਮਨ ਦੀ ਗੱਲ ਜਾਣਦਾ, ਪਬਲਿਕ ਸੁਣਦੀ ਆ। ਐਡਾ ਧੱਕਾ ਨਹੀਂ ਹੋਣਾ ਚਾਹੀਦਾ। ਜੋ ਜਿਹੜੇ ਵਾਅਦੇ ਆ ਉਹ ਕਰਨੇ ਚਾਹੀਦੇ ਆ। ਇਹਨਾਂ ਦੀ ਇਹ ਇੱਕ ਨਹੀਂ ਮਾਰੂ ਮਾਰੂ ਨੀਤੀਆਂ ਇਹ ਸਰਕਾਰ ਦੀਆਂ, ਸੈਂਟਰ ਸਰਕਾਰ ਦੀਆਂ, ਇਹ ਤਾਂ ਮਾਰੂ ਨੀਤੀਆਂ ਨਹੀਂ। ਤੇ ਵੇਖੋ, ਬਾਰਿਸ਼ ਆਰਕਾਂ ਕੁਦਰਤੀ ਬਹੁਤ ਚਿਰ ਬਾਅਦ ਪਈ ਆ, 24-25 ਸਾਲ ਬਾਅਦ। ਜੇ ਰਾਜਸਥਾਨ ਨੂੰ ਪਾਣੀ ਦੇਣ ਡਏ ਆ, ਆ ਗਰਮੀਆਂ 'ਚ ਖੁੱਲ੍ਹਾ ਪੂਰਾ ਪਾਣੀ ਜਾਂਦਾ, ਰੇਸ਼ੋ ਬੰਨੇ ਅਸੀਂ 60-40 ਦਾ, ਇਹ 70 'ਚ 70-65 ਉੱਥੇ ਰਾਜਸਥਾਨ ਨੂੰ ਪਾਣੀ ਦੇਣ ਡਏ ਆ, ਉੱਥੇ ਪੰਜਾਬ 'ਚ ਫਸਲਾਂ ਸੁੱਕ ਗਈਆਂ। ਇਹ ਇੱਕ ਤੇ ਇਹਨੇ ਲੋਕਾਂ ਨੂੰ ਇਹੋ ਜਿਹਾ ਬੁੱਧੂ ਬਣਾਇਆ ਵੀ ਇੱਥੇ ਲੋਕਾਂ ਨੂੰ ਨਜਾਇਜ਼ ਕਨੈਕਸ਼ਨ ਦਿੱਤੇ। ਜਦੋਂ ਇਹਨਾਂ ਦੀ ਵਜ਼ਾਰਤ ਸੀ 10 ਸਾਲਾਂ 'ਚ ਪਾਣੀ ਥੱਲਿਓਂ ਸਾਨੂੰ ਕੱਢਣ ਦੀ ਲੋੜ ਹੀ ਨਹੀਂ, ਰਾਜਸਥਾਨ ਨੂੰ ਪਾਣੀ ਦੇਣ ਦੀ ਕੀ ਲੋੜ ਸੀ? ਇੱਥੇ ਵੇਖੋ ਨਹਿਰ 'ਚ ਜੇ ਪੰਜਾਬ ਨੂੰ ਨਹੀਂ ਮਾਰੂ ਨੀਤੀਆਂ ਇਹਨਾਂ ਦੀਆਂ, ਤੇ ਜਦੋਂ ਵੇਖੋ ਕੁਦਰਤੀ ਬਾਰਿਸ਼ ਵੱਧ ਹੋਈ ਆ ਇਹਨਾਂ, ਜਦੋਂ ਬਰਸਾਤ 'ਚ ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਸੀ, ਕਿੱਡੀ ਵੱਡੀ, ਕਿੰਨੇ ਪਿੰਡ ਬਚਣੇ ਸੀ, ਕਿੰਨੀ ਲੋਕ ਬਰਬਾਦ ਹੋਏ, ਜਿਹੜੀਆਂ ਕਮਾਦ ਦੀ ਫਸਲ ਬਰਬਾਦ ਹੋਈ, ਝੋਨੇ ਦੀ ਹੋਈ, ਇਹਦੀਆਂ ਇਹਨਾਂ ਸਰਕਾਰਾਂ ਦੀਆਂ ਨੀਤੀਆਂ ਕਰਕੇ ਨਾ।
ਜੇ ਫਿਰ ਵੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਸੈਂਟਰ ਸਰਕਾਰ ਵੱਲੋਂ, ਫਿਰ ਕੀ ਅਗਲੀ ਤੁਹਾਡੀ ਰਣਨੀਤੀ ਕਿਸਾਨਾਂ ਦੀ ਹੋਏਗੀ?
ਇਹ ਕਿਸਾਨਾਂ ਨੂੰ ਤਾਂ ਫਿਰ ਪੱਕੇ ਪੈਰੀਂ ਨਾ ਵੇਖੋ 18 ਤਰੀਕ ਵੇਖਣੀ ਆ, ਲਾਸਟ 20 ਆ। ਉਹ ਤੋਂ ਬਾਅਦ 'ਚ ਵੇਖੋ ਜੇ ਤੇ ਪਬਲਿਕ ਚਾਹੇ ਨਾ ਤੇ ਪਰਮੇਸ਼ਰ ਨੂੰ ਬੇਨਤੀ ਕਰੀਏ ਤੇ ਅਕਾਲ ਪੁਰਖ ਵੀ ਮੰਨ ਲੈਂਦਾ। ਇਹੋ ਜਿਹੀਆਂ ਹਰਕਤਾਂ ਇਹ ਬਿਲਕੁਲ ਚੱਲਦੀਆਂ ਹੀ ਰਹਿਣਗੀਆਂ ਵਾ। ਇਹ ਇਹਨੂੰ ਬੰਦ ਕਰਨਾ ਜਿਹੜਾ ਦਿੱਲੀ ਜਾਣ ਨੂੰ ਆਂਦਾ, ਇੱਥੇ ਤੇ ਪੂਰਾ ਜਿੱਦਾਂ ਟਰੈਕਟਰਾਂ ਟਰਾਲੀਆਂ ਵਾ, ਇੱਥੇ ਮੋਟਰਸਾਈਕਲ ਬੰਦ ਕਰ ਦਿਆਂਗੇ ਭਾਰਤ 'ਚ। ਇਹ ਤੇ ਮਾਮੂਲੀ ਗੱਲ ਆ ਜੀ, ਤੇ ਭਾਰਤ 'ਚ ਟ੍ਰੇਲ ਹੀ ਵਿਖਾ ਲਿਆ ਵਾ। 20 ਤਰੀਕ ਨੂੰ ਪਤਾ ਲੱਗੂ। ਹੁਣ ਪਤਾ ਨਹੀਂ ਵੀ ਇਹਨੇ ਭਾਰਤ ਸਦਾ ਲਈ ਬੰਦ ਕਰਾਉਣਾ, ਜੇ ਨਾ ਕੀਤਾ ਤੇ 20 ਨੂੰ ਉੱਤੋਂ ਕਾਲ ਆ ਜਾਣੀ ਆ, ਜੋ ਸਾਨੂੰ ਆਖਣਗੇ। ਤੇ ਘਰ ਬਹਿ ਕੇ ਵੀ ਕੀ ਕਰਨਾ, ਆਂਢੀਆਂ ਗੁਆਂਢੀਆਂ ਨੂੰ ਕਹੋ ਕੋਈ ਟਰੈਕਟਰ ਲਿਆ ਕੇ ਸੜਕਾਂ 'ਚ ਖਿਲਾਰ ਦਿਓ, ਜਿਹੜਾ ਸਰਕਾਰੀ ਕੋਈ ਵੀ ਕਾਰੋਬਾਰ ਆ ਬੰਦ ਕਰੋ, ਇਹਨਾਂ ਦੇ ਨਾਸਾਂ 'ਚ ਧੂੰ ਦੇ ਦਿਆਂਗੇ, ਰਗਾਂ ਤੇ ਗੂਠ ਰੱਖ ਦਿਆਂਗੇ ਜੇ ਨਾ ਮੰਨੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਦੇ ਧਰਨੇ ਨੂੰ ਲੈ ਕੇ?
ਸਰ, ਜੋ ਸੈਂਟਰ ਸਰਕਾਰ ਨੇ ਅੱਜ ਤੋਂ 3 ਸਾਲ ਪਹਿਲੋਂ ਕਿਸਾਨੀ ਸੰਘਰਸ਼ ਦਾ ਜੋ ਮੰਗਾਂ ਮੰਨੀਆਂ ਸੀ, ਜੋ ਤਿੰਨ ਕਾਲੇ ਕਾਨੂੰਨ ਰੱਦ ਕਰਨ ਲਈ ਮੰਨੇ ਸੀ, ਉਹਨਾਂ ਤੇ ਉਹਨਾਂ ਨੇ ਅਮਲ ਨਹੀਂ ਕੀਤਾ। ਉਹ ਸੁੱਤੀ ਸਰਕਾਰ ਨੂੰ ਜਗਾਉਣ ਲਈ ਸਾਡਾ ਅੱਜ ਦਾ ਪ੍ਰੋਟੈਸਟ ਹੈਗਾ, ਕਿਉਂਕਿ 13 ਤਰੀਕ ਨੂੰ, 13 ਫਰਵਰੀ ਨੂੰ ਸਾਡੇ ਕਿਸਾਨ ਜਾ ਰਹੇ ਸੀਗੇ ਸ਼ੰਭੂ ਬੈਰੀਅਰ ਤੇ, ਉੱਥੇ ਉਹਨਾਂ ਦੇ ਨਾਲ ਅਣਮਨੁੱਖੀ ਵਿਹਾਰ ਕੀਤਾ ਗਿਆ, ਬੰਬ ਚਲਾਏ ਗਏ, ਉਹਨਾਂ ਤੇ ਗੋਲੀਆਂ ਮਾਰੀਆਂ ਗਈਆਂ। ਉਹਨਾਂ ਦੇ ਪ੍ਰੋਟੈਸਟ ਵਜੋਂ ਅੱਜ ਦਾ ਸਾਡਾ ਇਹ ਭਾਰਤ ਬੰਦ ਦਾ ਪ੍ਰੋਗਰਾਮ ਹੈ। 18 ਤਰੀਕ ਨੂੰ ਸਾਡੀ ਫਿਰ ਦੁਬਾਰਾ ਕਿਸਾਨ ਯੂਨੀਅਨਾਂ ਦੀ ਮੀਟਿੰਗ ਹੋਏਗੀ। ਅਗਰ ਸਰਕਾਰ ਜੇ ਸਾਡੀਆਂ ਮੰਗਾਂ ਮੰਨ ਲੈਂਦੀ ਤੇ ਠੀਕ ਹੈ, ਨਹੀਂ ਤੇ ਫਿਰ ਜੋ ਵੀ ਆਦੇਸ਼ ਹੋਏਗਾ ਉਹਦੇ ਮੁਤਾਬਕ ਹੀ ਕੰਮ ਹੋਏਗਾ, ਕਿਉਂਕਿ ਇਹ ਸੰਘਰਸ਼ ਕਿਸਾਨਾਂ ਦਾ ਨਹੀਂ ਹੈ, ਇਹ ਸੰਘਰਸ਼ ਸਾਰੇ ਹਿੰਦੁਸਤਾਨ ਵਾਸੀਆਂ ਦਾ ਹੈ, ਜਿਉਂਦੀ ਜਾਗਦੀ ਜ਼ਮੀਰ ਵਾਲਿਆਂ ਦਾ ਹੈ। ਕਿਉਂਕਿ ਅੱਜ ਨਾ ਬੱਚਾ ਪੜ੍ਹਾਈ ਕਰਕੇ ਸੁਰੱਖਿਅਤ ਹੈ ਕਿ ਉਹਨੂੰ ਨੌਕਰੀ ਮਿਲੇਗੀ, ਮਜ਼ਦੂਰ ਨੂੰ ਕੰਮ ਨਹੀਂ ਮਿਲ ਰਿਹਾ, ਦੁਕਾਨਦਾਰ ਦਾ ਵਪਾਰ ਜਿਹੜਾ ਉਹ ਬੰਦ ਹੋਇਆ ਪਿਆ ਹੈ। ਤੇ ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਦਾ ਅਹਿਸਾਸ ਕਰਾਉਣ ਲਈ ਮੋਦੀ ਸਰਕਾਰ ਦੇ ਖਿਲਾਫ ਅਸੀਂ ਪ੍ਰੋਟੈਸਟ ਕੀਤਾ ਹੈ ਔਰ ਇਸ ਨੂੰ ਜਾਰੀ ਰੱਖਾਂਗੇ।
ਹਾਂਜੀ ਸਰ, ਅੱਜ ਦੇ ਧਰਨੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਸਰ, ਆਮ ਸਾਰੇ ਮੀਡੀਆ ਵੀ ਕੁਐਸਚਨ ਕਰ ਰਿਹਾ ਕਿ ਕਿਸਾਨ ਧਰਨਾ ਕਿਉਂ ਲਾ ਰਿਹਾ। ਕਿਸਾਨ ਆਪਣੀ ਜਿਨਸ ਦੀ ਐਮਐਸਪੀ ਮੰਗਦਾ।
ਚਾਹੇ ਉਹ ਸਬਜ਼ੀਆਂ ਤੋਂ ਲੈ ਕੇ ਦਾਲਾਂ, ਸਾਰੀਆਂ ਜਿੰਨੀਆਂ ਜਿਨਸਾਂ ਨੇ ਉਹ 'ਤੇ MSP ਮੰਗਦਾ। MSP ਕੀ ਹੈ? MSP minimum support price, maximum ਨਹੀਂ ਮੰਗਦਾ, ਮਿਨੀਮਮ ਮੰਗਦਾ। ਉਹਦੇ ਤੇ ਕੇਂਦਰ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਤੁਹਾਨੂੰ ਅਸੀਂ MSP ਦੀ ਖਰੀਦ ਗਰੰਟੀ ਦਾ ਕਾਨੂੰਨ ਬਣਾ ਕੇ ਦਿਆਂਗੇ। ਉਹ ਜਿਹੜਾ ਹੁਣ ਇਸ ਗੱਲ ਤੋਂ ਮੁਨਕਰ ਹੋ ਗਈ ਹੈ ਸਰਕਾਰ, ਤਾਂ ਇਸ ਇੱਕ ਅੰਦੋਲਨ ਦਾ ਰੂਪ ਧਾਰਦਾ ਜਾ ਰਿਹਾ। ਸਾਡੀ ਜਿਹੜੀ ਮੰਗ ਹੈ, ਜਿਵੇਂ 13 ਤਰੀਕ ਦੀ ਕਾਲ ਸੀ ਤੇ ਉਹਦੇ ਮੱਦੇਨਜ਼ਰ ਸਾਰੇ ਹੀ ਕਿਸਾਨ ਇਕੱਠੇ ਹੋ ਕੇ ਤੇ ਦਿੱਲੀ ਧਰਨਿਆਂ, ਦਿੱਲੀ ਵਾਸਤੇ ਆਪਣੀ ਮੰਗ ਮਨਾਉਣ ਵਾਸਤੇ ਜਾ ਰਹੇ ਹਾਂ, ਜਿੱਥੇ ਕਿ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਬਹੁਤ ਤਸ਼ੱਦਦ ਕੀਤਾ, ਉਹਦੀ ਅਸੀਂ ਕਰੜੇ ਸ਼ਬਦਾਂ 'ਚ ਨਿੰਦਾ ਕਰਨੇ ਆ ਔਰ ਮੀਡੀਆ ਦਾ ਵੀ ਧੰਨਵਾਦ ਕਰਨੇ ਆ ਕਿ ਸਾਡੀ ਉਹ ਆਵਾਜ਼ ਨੂੰ ਜਿਹੜੀ ਲੋਕਾਂ ਤੱਕ, ਆਮ ਆਵਾਮ ਤੱਕ ਕਿਸਾਨਾਂ ਦੀ ਆਵਾਜ਼ ਪਹੁੰਚਾਈ ਜਾਵੇ।